ਏ ਸਰੀਰ ਮੇਰਾ ਹਰ ਤੁਮ ਵਿੱਚ ਜੋਤ ਰੱਖੀ ਤਾਦੂ ਜਗ ਵਿੱਚ ਆਇਆ ਏ ਸਰੀਰ ਮੇਰਾ ਹੱਥ ਵਿੱਚ ਜੋਤ ਰੱਖੀ ਤਾਦੂ ਜਗ ਵਿੱਚ ਆਇਆ ਸਰੀਰ ਕੌਣ ਹੋਇਆ ਏ ਮਨ ਵਾਹ ਇਸ ਇਧਰ ਮਨ ਬੰਦਰਾਨੋ ਹਰੋ ਦੇ ਵਿੱਚ ਹੈ ਜਿਵੇਂ ਆਤਮਾ ਸਰੀਰ ਦੇ ਵਿੱਚ ਹੈ ਐਵੇਂ ਮਨ ਮੰਦਰ ਦੇ ਵਿੱਚ ਹੈ ਆਤਮਾ ਦੇ ਵਿੱਚ ਤਾਂ ਹੈ ਮਨ ਤਾਂ ਸਰੀਰ ਬਾਹਰਲੇ ਸਰੀਰ ਤਾਂ ਮਨ ਤਨ ਵਿੱਚ ਤਾਂ ਹੈ ਮਨ ਮਨ ਵਿੱਚ ਉਹ ਆਪ ਹੈ ਜਿਹੜਾ ਬੋਲਦਾ ਆ ਉਹਦਾ ਸਰੀਰ ਬਨੇ ਮਨ ਦਾ ਸਰੀਰ ਆ ਮਿੱਟੀ ਦਾ ਕਰਮਾ ਘਰ ਦਿਖਾਏ ਦੇ ਸੋ ਸਤਗੁਰ ਪੁਰਖ ਸਜਾਉਣ ਇੱਕ ਤਾਂ ਘਰ ਹੈ ਮਿੱਟੀ ਦਾ ਇਹਦੇ ਵਿੱਚ ਘਰ ਹੈ ਮੰਦਿਰ ਉਹਦੇ ਵਿੱਚ ਹੈ ਗੋਦ ਇਹਦਾ ਸਰੀਰ ਮੇਰਾ ਇਹ ਸਰੀਰ ਕੌਣ ਹੈ ਮਾਨਸਿਕ ਸਰੀਰ ਮਨ ਪੈਦਾ ਹੋਇਆ ਸਰੀਰ ਪੈਦਾ ਜਿਵੇਂ ਸਰੀਰ ਪੈਦਾ ਹੋਇਆ ਉਹ ਬੁੱਲ ਪੈਦਾ ਹੋਇਆ ਜਿਵੇਂ ਸਰੀਰ ਨੂੰ ਭੁੱਖ ਪਿਆਸ ਹਮ ਨੂੰ ਭੁੱਖ ਪਿਆਸ ਤੁਹਾਨੂੰ ਕਿੱਥੀ ਹੋਇਆ ਨਾ ਮਨ ਦੀ ਭੁੱਖ ਹੈ ਇਹ ਸਰੀਰ ਦੀ ਭੁੱਖ ਹੈ ਇਹ ਗੱਲ ਅਲੱਗ ਹੈ ਮਨ ਨੂੰ ਆਪਣੀ ਭੁੱਖ ਪਿਆਸ ਦਾ ਨਹੀਂ ਪਤਾ ਇਹਦਾ ਪਤਾ ਸਰੀਰ ਦੀ ਦਾ ਪਤਾ ਆਪਣੀ ਭੁੱਖ ਪਿਆਸ ਦਾ ਗਿਆਨ ਹੈ ਜੀ ਸਰੀਰ ਦਾ ਹੈ ਇਹਨਾਂ ਫਰਕਾ ਸਿਰਫ ਦੋਈ ਪੈਦਾ ਹੋਏ ਨੇ ਔਰ ਮਨ ਤੋਂ ਜਦ ਪਹਿਲਾ ਪੈਦਾ ਹੈ ਸ਼ਰੀਰ ਵਿੱਚ ਪੈਦਾ ਹੋਏ ਮਾਂ ਤਾਂ ਗਰਭ ਵਿੱਚ ਵੀ ਸੀਗਾ ਮਰ ਪੈਦਾ ਹੋਇਆ ਤਾਂ ਹੀ ਚੱਲੂ ਹੋਇਆ ਨਾ ਜਦ ਤੋਂ ਜੋੜਾ ਲੱਗਿਆ ਜਦ ਤੋਂ ਪੈਦਾ ਹੋਇਆ ਇਸ ਕਰਕੇ ਜੱਤੋ ਹੀ ਰਸ ਲੈ ਰਿਆ ਰਸ ਜੱਤੋ ਹੀ ਲੈ ਰਿਆ ਜਦ ਤੋਂ ਇਹਨਾਂ ਰਸ ਦੀ ਲੋੜ ਪੈ ਗਈ ਜਦ ਤੋਂ ਪੈਦਾ ਹੋਇਆ ਜਦ ਤੋਂ ਸ਼ਰੀਰ ਬਣਨਾ ਸ਼ੁਰੂ ਹੋ ਗਿਆ ਜਾ ਰਹੇ ਹੈ ਜਾ ਨਾ ਹੋਇਆ ਨਾ ਉਦੋਂ ਇਹਦਾ ਰਾਸ ਉਥੋਂ ਪਟਿਆ ਗਿਆ ਅਸਲ ਚ ਲੈਬ ਸ਼ੁਡ ਲੈਬ ਉਹਦੇ ਨਾਲ ਰਾਸਾਂ ਲੱਗੀ ਹੋਈ ਸੀ ਨਾ ਰਾਸ ਉਹਨਾ ਬੰਨ ਹੋ ਗਿਆ ਲੈਬ ਸ਼ੁਡ ਕੀ ਉਦੋਂ ਫਿਰ ਤ੍ਰਿਸ਼ਨਾ ਲੱਗੀ ਵੀ ਰਾਸ ਉਹ ਪਹਿਲਾਂ ਉਹਦੇ ਨਾਲ ਲੱਗੀ ਸੀ ਜਿੱਥੋਂ ਰਾਸ ਹੁੰਦਾ ਸੀ ਲੈਬ ਸ਼ੁਡ ਕੀ ਲੱਗੀ ਤ੍ਰਿਸ਼ਨਾ ਰਾਸ ਉਹ ਬੰਨ ਹੋ ਗਿਆ ਜਨਮ ਤੋਂ ਪਹਿਲਾਂ ਦਾ ਰਾਸ ਆਟੋਮੈਟਿਕ ਆਉਂਦਾ ਸੀ ਜਦੋਂ ਦੇਤੀ ਨਾ ਗੱਠ ਨਾੜੂ ਇਹਨੂੰ ਰਸਵੰਦ ਹੋ ਗਿਆ। ਬੇਕਾਬਲ ਹੋ ਗਿਆ। ਨੈਮ ਛੁਟਕੀ ਲੱਗੀ। ਕ੍ਰਿਸ਼ਨ। ਸ਼੍ਰੀ ਨੇ ਜਦੋਂ ਬਗਲੇ ਰਸ ਸ਼ੀਰਤਾ ਰਸ ਮੰਗ ਲਈ। ਹਰ ਵਾਰ ਸ਼੍ਰੀ ਨੂੰ ਆ ਰਿਹਾ ਸੀ। ਜਾਂ ਦੋ ਚਾਰ ਗਵਾਰ ਨਾ ਆਇਆ। ਸਾਲ ਆਵੇ ਆਦ ਮਿਰੂ ਫੇਫੜਾ ਬਗਦਾ ਹੈ ਸਾਹ। ਬੇਕਾਬਲ ਹੋ ਜਾਂਦਾ। ਬੇਹਸਲ ਤਾਂ ਫੇਰ ਹੋ ਗਈ। ਨੈਮ ਛੁਟਕੀ ਲੱਗੀ। ਕ੍ਰਿਸ਼ਨ। ਮਾਇਆ ਅਮਰ ਵਰਤਾਇਆ। ਮਾਇਆ ਨੇ ਕੀ ਅਮਰ ਵਰਤਾਇਆ ਮਾਇਆ ਦਾ ਕੀ ਜਾਦੂ ਹੁਕਮ ਹੈ ਵੈਸੇ ਅਮਰ ਅਮਰ ਹੁਕਮ ਹੈ ਮਾਇਆ ਦਾ ਜਾਦੂ ਚੱਲ ਗਿਆ ਹੁਕਮ ਹੋ ਗਿਆ ਇਹ ਸਰੀਰ ਦਾ ਅਮਰ ਹੋ ਗਿਆ ਸਰੀਰ ਦਾ ਸਰੀਰ ਦੀ ਸੀ ਨਾ ਮਾਇਆ ਸਰੀਰ ਨਾਲ ਜੁੜਿਆ ਹੋਇਆ ਸੀ ਇਹ ਮਾਇਆ ਦਾ ਅਮਰ ਹੀ ਸੀ ਮਾਇਆ ਦਾ ਅਮਰ ਕੇ ਮਾਇਆ ਨੇ ਕਹ ਲਿਆ ਚਾਹੀਦਾ ਹੁਣ ਖਾਣ ਨੂੰ ਚਾਹੀਦਾ ਰਸ ਚਾਹੀਦਾ ਪੀਣ ਨੂੰ ਇਹਦੀ ਡਿਮਾਂਡ ਪੂਰੀ ਨਹੀਂ ਹੋ ਰਹੀ ਹੁਣ ਹਰ ਜੋਤ ਰੱਖੀ ਤੁੱਦ ਵਿੱਚ ਤਾਂ ਜਦੋਂ ਸ਼ਰੀਰ ਦਾ ਨਵੰਣਾ ਸ਼ੁਰੂ ਹੋਈਆਂ ਨੇ ਜਦੋਂ ਹੀ ਹਟਿਆ ਹੀ ਨਹੀਂ ਖੜੋ ਇਧਰ ਧਿਆਨ ਹੈ ਦਾ ਸ਼ਰੀਰ ਦੀਆਂ ਲੋੜਾਂ ਹਾਂ ਹਰ ਜੋਤ ਰੱਖੀ ਤੁੱਦ ਵਿੱਚ ਤਾਂ ਤੂੰ ਜਗ ਮੈਂ ਆਇਆ ਹਰ ਜੋਤ ਰੱਖੀ ਤੁੱਦ ਵਿੱਚ ਤੇ ਕੋਈ ਸ਼ਰੀਰ ਬਾਹਰ ਕੁਝ ਨਹੀਂ ਆ ਬਨ ਜੋਤ ਹੈ ਬੰਨ ਹੈ ਕੁਝ ਨਹੀਂ ਜੋਤ ਹੈ ਜੇ ਦੀਵਾ ਜਾਲਦੀ ਹਾਲ ਨਾਲ ਇੱਕ ਜੋਤ ਦਾ ਦਾਇਰਾ ਬਣ ਜਾਂਦਾ ਉਹ ਦਾਇਰੇ ਦਾ ਨੋ ਨਾ ਹੈ ਕੁਝ ਨਹੀਂ ਜਿੰਨਾ ਕਿ ਦਾਇਰਾ ਬਣ ਗਿਆ ਜਿੰਨੇ ਤੋਂ ਚੱਲਣਾ ਉਹਨੂੰ ਉਹਨੇ ਕਿਨੂੰ ਬਣ ਕਹਿੰਦੇ ਨੇ ਅਸੀਂ ਉਹ ਦਾਇਰੇ ਨੂੰ ਉਹਨਾਂ ਨੂੰ ਕੁਝ ਨਹੀਂ ਹੈ ਹਰ ਆਪਣਾ ਦਾਇਰਾ ਉਹਨਾਂ ਜਿਹੜੇ ਆ ਜਾਂਦੇ ਜਰੋਂ ਨੇ ਅੱਖੋਂ ਦੀ ਖੁੱਲੀ ਹੈ ਉਦੋਂ ਲੈਨੇ ਅੱਖ ਖੋਲੀਆ ਤਾਂ ਦਾਇਰਾ ਭੜ ਗਿਆ ਅੱਖੋਂ ਨੇ ਬੰਦ ਕਰ ਲੀ ਦਾਇਰਾ ਖਤਮ ਜਿੰਨਾ ਜਰ ਆਪਾਂ ਜਾਗਦਿਆਂ ਦਾਇਰਾ ਬਣਿਆ ਹੋਇਆ ਜੇ ਸੋਚਾਂਗੇ ਦਾਇਰਾ ਕਿੱਥੇ ਗਿਆ ਜਿਵੇਂ ਆਪਾਂ ਸੌਦੀ ਸਾਰ ਆਪਣਾ ਦਾਇਰਾ ਖਤਮ ਜਾਂਦਾ ਨਾ ਉਸ ਸੌਂਡ ਜਿੰਨਾ ਕਰੇ ਉਹ ਹੈਗਾ ਬਣਿਆ ਹੈ ਘਟ ਬਾਹਨ ਜਿੰਨਾ ਜਰ ਜਾਗਦੇ ਉਹਨਾਂ ਕਰੇ ਬਾਹਨ ਸੌਂਦੇ ਸਾਰੇ ਮਰ ਜਾਂਦਾ ਉਹ ਮੱਗਦਾ ਹੀ ਮਰਦਾ ਹੈ ਧਾਇਰਾ ਖਤਮ ਉਦਰ ਹੋ ਜਾਂਦਾ ਸੌਂ ਜਨੇ ਜਦੇ ਧਾਇਰਾ ਫਟ ਜਾਂਦਾ ক্লোਜ਼ ਹੋ ਜਾਂਦਾ ਜਿਵੇਂ ਪਹਾਨੀ ਹਵਾ ਭਰਤੀ ਫੁੱਲ ਗਿਆ ਹਵਾ ਕੜਤੀ ਸੁੱਕੜ ਗਿਆ ਧਾਇਰਾ ক্লোਜ਼ ਹੋ ਜਾਂਦਾ ਸੁੱਦੀ ਸਾਰੇ ਹੋ ਜਾਂਦੇ ਪੇ ਉਹ ਸੁੱਦੀ ਸਾਰੇ ਹੋ ਜਾਂਦੇ ਬਾਹਨ ਹੀ ਰਹਿਣਾ ਫੇ ਬੰਨਿ ਨਾ ਕਰ ਬੰਨਣਾ ਨਹੀਂ ਆਂਦੀ ਤਾਂ ਹੀ ਰੈਸਟ ਮਿਲਦੀ ਹੈ ਦਿਮਾਗ ਨੂੰ ਸਰੀਰ ਨੂੰ ਬਸ ਸਰੀਰ ਨੂੰ ਚੈਨ ਆਉਂਦਾ ਇੱਥੇ ਚਰਖਾ ਘੇੜੀ ਜਾਂਦਾ ਦਿਮਾਗ ਦਾ ਜਿੰਨਾ ਦਿਮਾਗ ਦਾ ਚਰਖਾ ਜਿਆਦਾ ਚੱਲੂਗਾ ਉਹਨਾਂ ਹਾਰਟ ਨੂੰ ਜਿਆਦਾ ਵਰਕ ਕਰਨਾ ਪੈਂਦਾ ਹਾਰਟ ਅਟੈਕ ਹੁੰਦਾ ਨਾੜੀਆਂ ਤੇ ਅਸਰ ਪੈਂਦਾ ਜੇ ਚੈਨ ਹੋਊਗੀ ਦਿਮਾਗ ਨੂੰ ਜਿੰਨਾ ਦਿਮਾਗ ਆਪਣੇ ਹਿਸਾਬ ਨਾਲ ਚੱਲੂਗਾ ਖੰਡਾ ਚਲੂ ਕਹਿੰਦਾ ਠੰਡੇ ਦਿਮਾਗ ਨਾਲ ਜਿੰਨੀ ਦਿਮਾਗ ਜਿਆਦਾ ਗਰਮੀ ਰਹੂ ਚਿੰਤਾ ਰਹੂਗੀ ਉਹਨਾਂ ਹੱਟਦੇ ਬੁਰਾ ਸਾਰ ਸਾਰੇ ਸਰੀਰ ਤੇ ਬੁਰਾ ਸਾਰ ਕੌਣ ਪਾਰਿਆ ਬਣ ਪਾਰੇ ਆਤਮਾ ਪਾਰੀ ਬੁਰਾ ਸਾਰ ਸਰੀਰ ਤੇ ਚਿੰਤਾ ਕਰਕੇ ਗ੍ਰੋਥ ਕਰਕੇ ਲੋਭ ਕਰਕੇ ਮੋਹ ਕਰਕੇ ਬੁਰੇ ਅਸਰ ਪਾਰੀ ਹਰ ਜੋਤ ਰੱਖੀ ਦੁੱਧ ਵਿੱਚ ਤਾਂ ਤੂੰ ਜਗ ਮੈਂ ਆਇਆ ਹਰ ਜੋਤ ਰੱਖੀ ਤੁੰਦ ਵਿੱਚ ਤਾਂ ਜਗ ਜੇ ਉਹਨੇ ਹੱਥ ਖੋਲੀ ਤਾਂ ਹੀ ਤੇਰੇ ਜਨਮ ਨੂੰ ਯਾਰ ਜੋ ਵਿੱਚੋਂ ਲਾਈਟ ਛੱਡੀ ਆਪਣੇ ਤਾਂ ਹੀ ਦਾਇਰਾ ਬਣਿਆ ਹਰ ਜੋਤ ਰੱਖੀ ਤੁੰਦ ਵਿੱਚ ਤਾਂ ਤੂੰ ਜਗ ਮੈਂ ਅਜੇ ਆਪਾਂ ਟਾਰਚ ਆਨ ਕੀਤੀ ਤਾਂ ਹੀ ਉਹ ਦਾਇਰਾ ਬਣਿਆ ਲਾਈਟਰ ਜੇ ਟਾਰਚ ਆਫ ਕਰ ਦਈਏ ਦਾਇਰਾ ਖਤਮ ਉਹ ਐਡਾ ਆਨ ਆਫ ਦਾਇਰਾ ਹੋਰ ਕੁਝ ਨਹੀਂ ਹੈ ਉਹਨੇ ਸੋਚ ਆਫ ਕਰਤੀ ਤਾਂ ਮਨ ਹੈਗਾ ਸੋਚ ਦਸੋ ਚੌਨ ਕਰਤੀ ਮਨ ਹੈਗਾ ਸੋਚ ਆਫ ਹੋ ਗਈ ਮਨ ਖਤਮ ਇਤਸੁ ਸੱਚ ਤਾਂ ਉਹ ਆ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੂ ਉਪਾਏ ਜਗਤ ਦਿਖਾਇਆ। ਇਹ ਗੱਲ ਹਰ ਆਪੇ ਮਾਤਾ ਹਰ ਆਪੇ ਪਿਤਾ। ਸੰਸਾਰ ਦੇ ਵਿੱਚ ਜਿਹੜੇ ਮਾਤਾ ਪਿਤਾ ਨੇ ਇੱਥੋਂ ਕੱਟੇ ਹੋ ਜਣ ਸਾਰੇ। ਚਲ ਕਬੀਰ ਕਹ ਰਿਹਾ ਕੋਈ ਕਾਕੀ ਮਾਤ ਪਿਤਾ ਕੋ ਕਾਕੋ ਕੌਣ ਪੁਰਖ ਕੀ ਜੋਈ। ਤਾਂ ਕਹਿਣਾ। ਆ ਉਹੀ ਗੱਲ ਨਹੀਂ ਹੈ। ਵਿਆਖਿਆ। ਕਿ ਜਿਹੜਾ ਹਰ ਹੈ ਜਿਹੜੀ ਜੋਤ ਹੈ ਉਹਦੇ ਲੈਵਲ ਤੇ ਮਾਤਾ ਪਿਤਾ ਦੀ ਗੱਲ ਕਰਦੀ ਹੈ ਗੁਰਬਾਣੀ ਸ਼ਰੀਰ ਦੇ ਮਾਤਾ ਪਿਤਾ ਦੀ ਕੋਈ ਗੱਲ ਨਹੀਂ ਕਰਦੀ। ਜੇ ਸ਼ਰੀਰ ਦੇ ਮਾਤਾ ਪਿਤਾ ਦੀ ਗੱਲ ਕਰਾਂਗੇ ਉਹ ਤਾਂ ਮਾਇਆ ਦੀ ਗੱਲ ਹੋਗੀ ਉਹ ਤਾਂ ਸਿਮਰਤ ਸ਼ਾਸਤਰਾ ਨੇ ਕੀਤੀ ਹੈ ਗੱਲ ਸ਼ਰੀਰ ਦੇ ਮਾਤਾ ਪਿਤਾ ਦੀ। ਕ੍ਰਿਸ਼ਨ ਦਾ ਕੌਣ ਬਾਪ ਸੀ ਕੌਣ ਮਾਂ ਸੀ ਗੁਰਬਾਣੀ ਨਹੀਂ ਕਰਦੀਆਂ। ਗੁਰਬਾਣੀ ਇਤਿਹਾਸ ਨਹੀਂ ਹੈਗਾ ਸਤਿ ਸਾਰੀ ਸ਼ਰੀਰ ਦਾ। ਸਰੀਰ ਦਾ ਇਹ ਝੂਠ ਹੁੰਦਾ ਸ਼ਰੀਰ ਇਹ ਝੂਠਾ ਜਦ ਸਰੀਰ ਨਾਸਵੰਤ ਹੈ। ਸ਼ੀਰ ਦੀ ਗੱਲ ਵੀ ਨਾਸਵੰਤ ਹੈ, ਸਰੀਰ ਦਾ ਗਿਆਨ ਵੀ ਨਾਸਵੰਤ ਹੈ। ਕਿਸੇ ਗੁਰੂ ਨੇ ਦੁਆਦੀ ਹਿਸਤੀ ਨਹੀਂ ਲਿਖੀ ਹੈ, ਇਹ ਦਾਸ ਨਹੀਂ ਲਿਖਿਆ। ਆ ਜਿਹੜੇ ਦਾਸ ਬੋਲ ਰਿਹਾ ਪਿਆ ਉਹ ਨਾ ਵਿਦਵਾਨ ਇਹਨਾਂ ਨੂੰ ਆਪਣੇ ਔਕਾਤ ਦਾ ਹੁਲ ਪਤਾ ਲੱਗ ਗਿਆ ਵੀ ਕਿਉਂ ਨਹੀਂ ਲਿਖਿਆ। ਗੁਰੂਾਨ ਨੇ ਇਹਨੂੰ ਪਤਾ ਹੀ ਨਹੀਂ ਸੀ ਨਾ ਗੱਲਾਂ ਕਰਦਾ ਤੇ ਹੁਣ ਉੱਥੇ ਹੀ। ਲੋ ਜੀ ਟਾਈਮ ਨਹੀਂ ਵੇਲਾ ਕੋਈ ਕੁਛ ਕੋਈ ਕੁਛ ਕੋਈ ਜਾਇਦੀ ਇਹਨਾਂ ਦੀ ਅਕਲ ਆ ਹੋ ਜਾ ਬਕਵਾਸ ਕਰੀ ਜਾਂਦੇ ਨੇ। ਜਿੱਦੀ ਗੱਲ ਉਹਦੀ ਉਹ ਜੀ ਗੱਲ ਕਰੀ ਜਾਂਦਾ ਇਹਨਾਂ ਨੂੰ ਗੱਲ ਦਾ ਹੀ ਨਹੀਂ ਪਤਾ ਵੀ ਗੱਲ ਹੈ ਕੀ ਆਲੇਖਿਆ ਹੋਇਆ ਸਾਰਾ ਯਾਦ ਗੱਲੇ ਆਤਮਨ ਦੇ ਲੈਵਲ ਦੀ ਹੈ ਇਹ ਦਾਸ ਉਹਦੇ ਮਤਲਬ ਕੀ ਰਹਿ ਗਿਆ ਤੁਸੀਂ ਲੱਭੋਗੇ ਕੀ ਰਹਾ ਚੋ ਇਹ ਦਾਸ ਪੜੋਗੇ ਨਾਨਕ ਦਾ ਪਿਓ ਕਾਲੂ ਹੈ ਬੋਲੋ ਬੋਲ ਦਾਸ ਦਾ ਪਿਓ ਪਤਾ ਨਹੀਂ ਭਾਨ ਸ਼ੈਦ ਲਿਖਿਆ ਨਾ ਨੇ ਸੁੱਤ ਭਾਨ ਤੇਜ ਭਾਨ ਤੇਜ ਭਾਨ ਇੱਥੇ ਉਹ ਕਹਨ ਹਰਾਪੇ ਬਤਾਪੇ ਪੁੱਤ ਜਿਉਂ ਉਪਾਏ ਜਗਤ ਦਿਖਾਇਆ ਉਹ ਉਪਾਏ ਜਗਤ ਦਿਖਾਇਆ ਤੁਹਾਡਾ ਇਤਿਹਾਸ ਤੇ ਕੀ ਕਰੂ ਇਤਿਹਾਸ ਤਾਂ ਪੱਟੀ ਵੇਸ ਕਰ ਦੂੰਗਾ ਸਾਰੀ ਗੁਰਬਾਨੀ ਤੇ ਹੱਥਾਂ ਦੀ ਇਹ ਇਤਿਹਾਸ ਹੀ ਹੈ ਜਿਹਨੇ ਸਾਰਾ ਗੜਬੜ ਕੀਤੀ ਹੈ ਇਤਿਹਾਸ ਸ਼ਰੀਰ ਨਾਲ ਜੁੜੂਗਾ ਇਹ ਸ਼ਰੀਰ ਮੇਰੇ ਆ ਸ਼ਰੀਰ ਅਦਲੇ ਦੀ ਗੱਲ ਕਰਨੀ ਹੈ ਤੁਸੀਂ ਸ਼ਰੀਰ ਬਾਹਰਲੇ ਦੀ ਗੱਲ ਕਰਦੇ ਹੋ ਬਾਹਲੇ ਸ਼ਰੀਰ ਕਰਤਾ ਤਾਂ ਗੁਰਬਾਨੀ ਨੇ ਗੁਰੂ ਨਾਨਕ ਨੇ ਕਹਿਤਾ ਸੀ ਬਸੋ ਹੀ ਬਾਸ ਉਪਜੇ بس ਖਤਮ ਹੋਈ ਬਸ ਤੋਂ ਬਸ ਇਹ ਤਾਂ ਵਾਸ ਤੋਂ ਵਾਸ ਫੈਲਾ ਹੋਇਆ ਕੀ ਦੱਸਾਂ ਕੀ ਦੱਸਾਂ ਇਹਦਾ ਵਾਸ ਤੋਂ ਵਾਸ ਫੈਲਾ ਹੋਇਆ ਗੁਰਬਾਣੀ ਦਾ ਕੋਈ ਦੱਸ ਨਹੀਂ ਹੁੰਦਾ ਇਹ ਤਾਂ ਸੋਨਾ ਬਨ ਮੁੱਖਾਂ ਦਾ ਗੁਰਬਖਾਨਾ ਕੋਈ ਦੱਸ ਨਹੀਂ ਹੁੰਦਾ ਗੁਰਬਖਾਤਾ ਇਹ ਤਾਂ ਹਸ ਹੁੰਦਾ ਹੈ ਸੱਚ ਨਾਲ ਹੁੰਦਾ ਸੱਚੇ ਤੇ ਬਬਨਾ ਪਿਆ ਬਬਨਾ ਤੇ ਚਲ ਹੋਏ ਇਹ ਇਤਿਹਾਸ ਕਰੂਗਾ ਮੁਰਮਖਲ ਦਾ ਇਤਿਹਾਸ ਹੈ ਸੱਚੇ ਤੇ ਬਬਨਾ ਪਿਆ ਬਬਨਾ ਤੇ ਚਲ ਹੋਏ ਜਲ ਤੇ ਤੇਰੇ ਪਰ ਮੁੰਡਾ ਸਾਜਿਆ ਘਟ ਘਟ ਜੋ ਉਸ ਬੋਏ ਇਹਦਾ ਰਾਣੀ ਤੋਂ ਆਇਓ ਲਹਾ ਲੈਣ ਲੱਗਿਓ ਕਿ ਤੱਕ ਪਕੜੇ ਸਭ ਕੁਦੀ ਚੱਲੀ ਰਹਿਣੇ ਇਹ ਇਤਿਹਾਸ ਹੈ ਇਹਦਾ ਪਸ਼ੂ ਪੰਛੀ ਫਿਰਖ ਅਸਥਾਵਰ ਬਹੁਤ ਜੀਵਨ ਪਰਵਤ ਭਾਰੀ ਇਹ ਇਤਿਹਾਸ ਹੈ ਇਹਦਾ ਸਾਡਾ ਲੱਭ ਲੋ ਇਹਦਾ ਇਹਨੇ ਇਤਿਹਾਸ ਬਣਾ ਲ ਬਲੋ ਬਥੇਰਾ ਹੈਗਾ ਇਤਿਹਾਸ ਵਿੱਚ ਬੁੱਧੀ ਕਿੱਥੋਂ ਲੈ ਕੇ ਆਉਣ ਬੁੱਧੀ ਕਿੱਥੋਂ ਲੈ ਕੇ ਆਉਣਾ داری ਇਹ ਸਾਰਾ ਇਤਿਹਾਸ ਵਿੱਚਿਆ ਗੁਰਬਾਨੀ ਦੇ ਜਿਹਦੀ ਲੋੜ ਹੈ ਕਬੀਰ ਦਾ ਆਪਣੇ ਇਤਿਹਾਸ ਵਿੱਚ ਕਿਵੇਂ ਮੈਂ ਵਾਲਾ ਫੜੀ ਕਿਵੇਂ ਮਾਲਾ ਬੋੜੀ ਕਿਵੇਂ ਮੈਂ ਮਗਰ ਗਿਆ ਸਗਲ ਜਲਬਿਸ਼ਪੂਰੀ ਗਵਾਇਓ ਮਰਤੀ ਬੇਰ ਮਗਰ ਉਠਾਇਓ ਇਹ ਦਾ ਕਬੀਰ ਦਾ ਜੇ ਤੂੰ ਉਠ ਕੋਰੀ ਗਾਗਰ ਆਣਾ ਲੀਪ ਤੇ ਜਿਓ ਗਿਓ ਕਹਿੰਦਾ ਜਰਾਹ ਰੋਜ ਉੜਦਾ ਕੋਰੀ ਜਲਾਹ ਰੂ ਗਾ ਨੀ ਤੂੰ ਉਠ ਕੋਰੀ ਗਾਗਰ ਆਣਾ ਕਹਿੰਦਾ ਜਰਾਹ ਰੋਜ ਉੜਦਾ ਸੱਜਣ ਗਾਗਰ ਲਿਆਉਂਦਾ ਪਰਕੇ ਗੱਭਾ ਜਲਦੀ ਲਿਪਦਾ ਜਗਾ ਰੂ ਬਹੜਾ ਰੀ ਜਲਾ ਕੇ ਲਿਪਦਾ ਪ੍ਰੇਮ ਨਾਲ ਲਿਪਦਾ ਕਿਪਾ ਬਹੜਾ ਜੋ ਫੇਰ ਜੀ ਬੈਠ ਕੇ ਉਹਦਾ ਇਮਾਨਦਾਰ ਹੈ ਉਹ ਤਾਂ ਸਮਝਦਾ ਵਾਲਾ ਜ ਕੋਈ ਲਾਭ ਐ ਲੀਪ ਤੇ ਜਿਉ ਗਇਓ ਤਾਣਾ ਬਾਣਾ ਕਛੂ ਨੂ ਸੁਝ ਸੰਸਾਰ ਦਾ ਕੋਈ ਤਾਣੇ ਬਾਣੇ ਦਾ ਕੋਈ ਸੰਸਾਰ ਦਾ ਕੋਈ ਖਿਆਲ ਨਹੀਂ ਉਹਨੇ ਜੇ ਧਿਆਨ ਹਰ ਹਰ ਰਸ ਲਿਪਟੇਓ ਐ ਅੱਜ ਹਰ ਰਸ ਆਜੂਗਾ ਅੱਜ ਜਦ ਬੈਠੂਗਾ ਅਜਾ ਹਰ ਰਸ ਮਿਲਜੂਗਾ ਪੁੱਲਾ ਕੀ ਸੀ ਹਰ ਰਸ ਨਾਲ ਕੋਈ ਗੱਲ ਹੋਵੇ ਤਾਂ ਮਿਲੇ ਐਡਾ ਕੁਛ ਕਰਕੇ ਵਾਲਾ ਜੋ ਕਖਰੀ ਵੜਿਆਂ ਵਾਲਾ ਹੌਲੀ ਫੇਰ ਤੇ ਹਣਲੇ ਸਾਰੀ ਗੱਲ ਲਿਖੀ ਗਿਆ ਗੁਰਬਾਣੀ ਹਰ ਹਰ ਰਾਮ ਸਲਵਟਿਓ ਹਵਰੇ ਕੋਲ ਕੌਣ ਨੇ ਰਾਮ ਕਹਿਓ ਫਿਰ ਉਹ ਕਹਿੰਦੇ ਬੜਾ ਵਾਲਿਆਂ ਨੇ ਤਾਂ ਕਿਸੇ ਨੇ ਰਾਮ ਦੀ ਗੱਲ ਕੀਤੀ ਨਹੀਂ ਗੁਰਬਾਣੀ ਰਚੀ ਉਹ ਨਹੀਂ ਹੈ ਸੱਚ ਬੋਲੇ ਨਹੀਂ ਸੱਚ ਦੀ ਗੱਲੇ ਨਹੀਂ ਦਸੀ ਹਵਰੇ ਕੋਲ ਆਪਣੇ ਕੋਲ ਜਰਾ ਹਾਂਦੀ ਕੋਲ ਚ ਨਹੀਂ ਬੜਾ ਵਾਲਿਆਂ ਦੀ ਕੋਲ ਚ ਕੌਣ ਹੈ ਕੋਈ ਕਦੇ ਬੰਦਾ ਨਹੀਂ ਰਾਮ ਕਹੋ ਜੀ ਨੇ ਰਾਮ ਦੀ ਗੱਲ ਨਹੀਂ ਸੀ ਇਹ ਕੀ ਹੈ ਇਤਹਾਸ ਨਹੀਂ ਤਾਂ ਹੋਰ ਕੀ ਹੈ ਸਾਰਾ ਇਤਹਾਸ ਹੈ ਇਹ ਦਾਸਾ ਗੁਰਪੁਖਲ ਹਬਰੇ ਕੋਲ ਕੌਣੇ ਰਾਮ ਕਹੋ ਇਸੇ ਕਰਕੇ ਜਬ ਕੀ ਮਾੜਾ ਲਈ ਨਬੁੱਤੇ ਤਬ ਤੇ ਸੁਖਣਾ ਪਿਓ ਜਬ ਤੇ ਮਾੜਾ ਲਈ ਮੈਨੂੰ ਤਾਂ ਸੁਖ ਹੋਇਆ ਹੀ ਨਹੀਂ ਇਹ ਤਾਂ ਅਸਲੀ ਤਾਂ ਹੋਰ ਕੀ ਹੈ ਫਿਰ ਕਰਕੇ ਦੇਵ ਪਿਤਰ ਕੀ ਛੋਡੀ ਗੁਰ ਕੋਬ ਸ਼ਬਦ ਲਿਓ ਜਿਹੜਾ ਅੰਤਰਾ ਆਤਮਾ ਸੀ ਉਹ ਨਹੀਂ ਸੀ ਮਰਦੀ ਵੀ ਮਾੜਾ ਠੀਕ ਹੈ ਫਿਰ ਵੀ ਫੇਰੀ ਜਾਂਦਾ ਸੀ ਬੁੱਧੀ ਕਹਿੰਦੀ ਸੀ ਨਹੀਂ ਇਹਦੇ ਇਹ ਫਲਾਣ ਦੇ ਦਰਸ਼ਨ ਹੋਏ ਨੇ ਇਹਨੂੰ ਦਰਸ਼ਨ ਹੋਏ ਨੇ ਝੂਠ ਉਹ ਝੂਠ ਤੇ ਵਿਸ਼ਵਾਸ ਕਰੀ ਬੈਠੀ ਸੀ ਬੁੱਧੀ ਹਰਬਾ ਨੂੰ ਅੰਤਰਾਤਮਾ ਨੇ ਕਹਿਆ ਦਫਾ ਹੋ ਲੈ ਲੈ ਕਰ ਲੈ ਬਲੈ ਚ ਕੀ ਬਲੂਤਰੂ ਵਾਲਾ ਚ ਜਿਹੜੇ ਅੰਤਰਾਤਮਾ ਨੇ ਛੱਡੀ ਹੋਈ ਸੀ ਉੱਧੀ ਉਹਨੂੰ ਸਮਝਾਉਣਾ ਛੱਡਿਆ ਹੈ ਸਾ ਕਰਕੇ ਦੇਵ ਪਿਤਰ ਕੀ ਛੋਡੀ ਗੁਰ ਕੋ ਸ਼ਬਦ ਲਿਓ ਫਿਰ ਉਹਨੇ ਅੰਤਰਾਤਮਾ ਤੇ ਵਿਸ਼ਵਾਸ ਕੀਤਾ ਵੀ ਇੱਥੇ ਥੋੜੀ ਕੁਝ ਮਿਲ ਲਓ ਮਾੜਾ ਜਣੀ ਕੁਝ ਮਿਲਣਾ ਕੁਝ ਹੋਰ ਜਿਹੜੇ ਆ ਕੇ ਕਹਿੰਦੇ ਸੀ ਸਭ ਤੇ ਤਰ ਤਰੋ ਲੱਭ ਲੋ ਵਗਰ ਵਾਲੇ ਉਹਨਾਂ ਗੱਲ ਹੁੰਦੀ ਸੀ ਉਹ ਗੱਲ ਦੇ ਲੱਗਦੀ ਸੀ ਫਿਰ ਵਗਰ ਗਿਆ ਤਾਂ ਕਹਿੰਦਾ ਸਗਲੇ ਜਿਹੜੇ ਚਾਲਮਸ਼ੇ ਪੂਰੀ ਘਵਾਇਓ ਮਲਟੀ ਮੇਰ ਵਗਰ ਉਠਾਇਓ ਸਾਰੀ ਦਾ ਹਿਸਟਰੀ ਪਈ ਉਹ ਲਈ ਨਹੀਂ ਹੋ ਰੇ ਕਬੀਰ ਕੌਣ ਸੀ ਜੀ ਕਬੀਰ ਫਲਾਣਾ ਸੀ ਜੀ ਟਿਪਗਾ ਸੀ ਲੈਣਾ ਕਮਿਊਨਿਟੀ ਸੌਦੀ ਸਾਲ ਦੀ ਉਪਰ ਕਬੀਰ ਦੇ ਘਰ ਵਾਲੀਆ ਜਿਉਂਦੀ ਸੀ ਉਹਦੋਂ ਯਦੋਸ਼ ਅਬਦ ਲਿਖੇ ਨੇ ਲੋਈ ਨੂੰ ਲਿਨ ਫਰਦਾ ਯੋ ਕਹਦਾ ਰਹੀ ਸੀ ਉਹ ਲੋਈ ਤਾਂ 60 ਸਾਲ ਦੀ ਵੀ ਨਹੀਂ ਹੋਈ ਹੋਣੀ ਵਸਾ ਉਹ ਬੁੰਡੇ ਦਾ ਨਾਮ ਕਮਾਲਾ ਜੀ ਉਹਦਾ ਬੁੰਡਾ ਸੀ 100 ਸਾਲ ਤੇ ਬਾਅਦ ਲਿਖਦਾ ਕਮਾਲੇ ਦੀ ਉਮਰ ਵੀ 70 ਸਾਲ ਹੋਣੀ ਹੈ ਪਤਾ ਨਹੀਂ ਜਿੰਦਾ ਹੋਵੇ ਕਮਾਲਾ ਰਾਜਾ ਜਿੰਦਾ ਹੋਵੇ ਉਹ ਜਾ ਉਹ ਕਹਿੰਦਾ ਉਪਜੋ ਬੂਤ ਕਮਾਲ ਉਹ ਤਾਂ ਬੰਦੀ ਗੱਲ ਕਰਦਾ ਵਨ ਪੈਦਾ ਹੋਇਆ ਕਹਿੰਦਾ ਬੁੱਢਾ ਵੰਸ ਕਬੀਰ ਕਾ ਇਤਿਹਾਸ ਹੈ ਇਤਾਰਿਤ ਹੋਰ ਕੀ ਬੁੱਢਾ ਵੰਸ ਕਬੀਰ ਕਾ ਉਜੋ ਪੁੱਤ ਕਮਾਲ ਇਹਦਾ ਕਬੀਰ ਆ ਨਾ ਅੰਦਰ ਅੰਤਰ ਆਤਮ ਕਬੀਰ ਖੁਦ ਕਬੀਰਾ ਤੋਹੀ ਕਹਿੰਦਾ ਇਹਦਾ ਵੰਸ ਡੁੱਬ ਗਿਆ ਇਹਦਾ ਵੰਸ ਜੰਮਿਆ ਡੁੱਬ ਗਿਆ ਕਿਉਂ ਡੁੱਬ ਗਿਆ ਸਾਰਾ ਸੰਸਾਰ ਡੁੱਬਿਆ ਹੋਇਆ ਕੀਦਾ ਵੰਸ ਹੈ ਸਾਰਾ ਸੁੰਦਰ ਕਬੀਰ ਦਾ ਵੰਸ ਹੈ ਕਬੀਰ ਦਾ ਵੰਸ ਹੈ ਜਿਹੜਾ ਡੁੱਬਿਆ ਹੋਇਆ ਹੈ ਆਈ ਪਾਪ ਸਾਦਰ ਡੁੱਬਿਆ ਕੀਦਾ ਵੰਸ ਹੈ ਕਬੀਰ ਦਾ ਹੀ ਵੰਸ ਹੈ ਹੋਰ ਕੀਦਾ ਬੂਢਾ ਵੰਸ ਕਬੀਰ ਕਾ ਪੁੱਤ ਕਮਾਲਾ ਜਿਹੜਾ ਮਾਨ ਕਮਾਲ ਦਾ ਪੁੱਤ ਜਮੇ ਕਮਾਲ ਦਾ ਪੁੱਤ ਮਾਨ ਹੈ ਇਹ ਕਮਾਲਾ ਇਹਨੇ ਕਮਾਲ ਕਰਤੀ ਜਾਂਦੀ ਸਾਰੇ ਉਪਜਾ ਪੁੱਤ ਕਮਾਲ ਹਰ ਕਾ ਸਮਨ ਛੱਡ ਕੇ ਘਰ ਲਾਇਆ ਆਇਆ ਮਾਲ ਉਹ ਹਰ ਦਾ ਸਮਨ ਛੱਡਦਾ ਕਾਰਾਂ ਵਾਇਆ ਲਾਇਆ ਆਇਆ ਆਇਆ ਦੀਆਂ ਲੋੜ ਇੱਛਾਵਾਂ ਲਾਇਆ ਆਇਆ ਕਰ ਤਾਂ ਡੁੱਬ ਗਿਆ ਉਹ ਕੀ ਕਹਿ ਰਿਹਾ ਤੁਸੀਂ ਕੀ ਕਰ ਰਹੇ ਇਹ ਸਾਰਾ ਇਤਿਹਾਸ ਹੈ ਇਤਿਹਾਸ ਹੋ ਜਾਣ ਵਿਦਵਾਨ ਸਾਰਾ ਕੁਰਬਾਨੀ ਦੱਸਦੇ ਭਈਏ ਪਰ ਅਕਲ ਕਿੱਥੋਂ ਲੈ ਕੇ ਆਉਣ ਕੋਝਣ ਵਾਲੀ ਅਕਲ ਕਿੱਥੋਂ ਲੈ ਕੇ ਆਉਣ ਅਕਲ ਹੈ ਕੀ ਦੇ ਕੋਲ ਸਾਰਾ ਕੋ ਅਕਲ ਹੁੰਦੀ ਹੋਈ ਗੁਰਬਾਣੀ ਨੇ ਠੀਕ ਕਿਹਾ ਸੀ ਖੋਜੀ ਉਪਜਾਵਾਦੀ ਬੰਦੇ ਸਨ ਇਹਨਾਂ ਕੋਈ ਜਿਹੜੀ ਥੋੜੀ ਉਹਦਾ ਅਕਲ ਸੀ ਉਹ ਵੀ ਨਾਸ ਹੋ ਗਈ ਇਹਨਾਂ ਦੀ ਕਿਉਂ ਆਪਸ ਵਿੱਚ ਬਹਿਜੋ ਪਏ ਹੋਏ ਬਾਦਵਾ ਚੌਲਦੇ ਹੋਏ ਨੇ ਵਿਦਵਾਨ ਸਾਰੇ ਬਾਦਵਾ ਚੌਲਦੇ ਹੋਏ ਗੁਰਬਾਣੀ ਤੋਂ ਨਹੀਂ ਗੱਲ ਲਈ ਹੈ ਆਪਣੀਆਂ ਗੱਲਾਂ ਬਾਣੀ ਪੜਦੇ ਨੇ ਗੁਰਬਾਣੀ ਤੋਂ ਨਹੀਂ ਪੜਦੇ ਗੁਰਬਾਣੀ ਨੂੰ ਬੜਦੇ ਨੇ ਉਹ ਗੁਰਬਾਣੀ ਤੋਂ ਪੜ ਲੈਂਦੇ ਕੋਈ ਅਕਲ ਆ ਜਾਂਦੀ ਗੁਰ ਕੋ ਸ਼ਬਦ ਲਿਓ ਹਪਦੇਸ਼ ਲੈ ਲੈਣ ਦੇ ਵਾਲੀ ਦਾ ਤਾਕਲ ਲੋਟੀ ਭਰ ਜਾਂਦੀ ਅਕਲ ਦਾ ਤਾਲਾ ਖੁੱਲ ਜਾਂਦਾ ਇਹਦਾ ਤਾਲਾ ਦਾ ਬੰਦ ਹੋਇਆ ਅਕਲ ਦਾ ਕੁੰਜੀ ਕੀ ਹੈ ਕੁੰਜੀ ਇਹਦੇ ਵਿੱਚ ਗੁਰਬਾਣੀ ਦਾ ਕੁੰਜੀ ਹੈ ਤਾਲੇ ਦੀ ਤਾਲਾ ਦਾ ਲੱਗਿਆ ਅਕਲ ਨੂੰ ਤੁਹਾਡੇ ਅਕਲ ਤਾਲੇ ਚ ਬੰਦਦਾ ਸਾਰਿਆਂ ਦੀ ਇਹਦਾ ਗੁਰਬਾਣੀ ਕੁੰਜੀ ਖੋਲਦੀ ਹੈ ਇਹਨਾਂ ਨੇ ਗੁਰਬਾਣੀ ਦੀ ਕੁੰਜੀ ਬਣਾ ਲਈਗਾ ਤਾਲਾ ਬੰਦ ਰਹਿ ਗਿਆ ਅਕਲ ਦਾ ਅਕਲ ਦਾ ਤਾਲਾ ਬੰਦ ਰਹਿ ਗਿਆ ਕੁੰਜੀ ਦੀ ਕੁੰਜੀ ਬਣਾ ਲਈ ਆ ਜਿੰਦਾ ਦੀ ਕੁੰਜੀ ਹਿਲਦੀ ਹੈ ਕੁੰਜੀ ਦੀ ਕੁੰਜੀ ਹੁੰਦੀ ਹੈ ਇਹ ਤਾਂ ਆਪੇ ਕੁੰਜੀ ਹੈ ਕੁੰਜੀ ਨਹੀਂ ਦੀ ਕੁੰਜੀ ਨਹੀਂ ਹੁੰਦੀ ਜਿੰਦਾ ਦੀ ਕੁੰਜੀ ਹਿਲਦੀ ਹੈ ਇਹਨਾਂ ਦੇ ਕੁੰਜੀ ਵੀ ਜਿੰਦਾ ਅੰਦਰ ਪਈ ਹੈ ਲੋਕੋ ਜੀ ਬਾਹਰ ਨਿਕਲੇ ਨਾ ਜਦੋਂ ਖੁੱਲੇ ਜਿਨ੍ਹਾਂ ਨੇ ਭਾਈ ਗੁਰਦਾਸ ਦੀਆਂ ਬਾਰਾਂ ਨੂੰ ਕੁੰਜੀ ਮੰਨਿਆ ਸੀ ਉਹਨਾਂ ਦੀ ਕੁੰਜੀ ਜਿੰਦੇ ਤੇ ਅੰਦਰ ਚਲੀ ਗਈ ਗੁਰਬਾਣੀ ਦੀ ਹੁਣ ਹੋਰ ਹੀ ਹੁਣ ਉੱਥੇ ਤਾਂ ਕੁਝ ਹੋ ਰਿਹਾ ਲਿਖਿਆ ਹੈ ਹਰੀ ਕੋਲ ਦੀ ਹੈ ਹਰ ਆਪੇ ਮਾਤਾ ਆਪੇ ਪਿਤਾ ਜਿਨ ਜੋ ਉਪਾਏ ਜਗਤ ਦਿਖਾਇਆ ਹਰ ਆਪੇ ਮਾਤਾ ਹਰ ਆਪੇ ਪਿਤਾ ਦੇਖੋ ਹਰ ਜਿਓ ਪਿਤਾ ਹਰ ਜਿਓ ਮਾਤਾ ਕਿਹਦਾ ਵਾਦਾ ਬਤਾ ਜੀ ਸਭ ਦਾ ਹੀ ਮਨ ਦਾ ਬਤਾ ਜੀ ਜੇ ਸੰਧਾਰੀ ਮਾਤਾ ਬਤਾ ਰਹੇ ਕਿੱਥੇ ਗਏ ਉਹ ਬਾਸ ਹੋਈ ਬਾਸ ਉਪਜੇ ਨੂੰ ਮਾਤਾ ਪਿਤਾ ਫਿਰ ਮਨੀ ਬੈਠਿਆ ਤੁਸੀਂ ਇਹ ਦਾਸ ਲਿਖੇ ਬੜੇ ਅਤਲਮੰਦ ਗੁਰੂ ਕਬਲੇ ਜਿਨ੍ਹਾਂ ਨੇ ਦਾਸ ਲਿਖਿਆ ਨਹੀਂ ਜਿਉਂ ਉਹ ਟਾਈਮ ਨਹੀਂ ਸੀ ਤੁਹਾਡੇ ਕੋਲ ਜਿਆਦਾ ਟਾਈਮ ਤੁਨੇ ਕੋ ਟਾਈਮ ਜਿਆਦਾ ਹੋਣਾ ਕੋ ਹੈ ਨਹੀਂ ਸੀ ਹਰਿਓ ਆਪੇ ਮਾਤਾ ਆਪੇ ਪਿਤਾ ਜਿਨ ਜਿਓ ਉਪਾਏ ਜਗਤ ਦਿਖਾਇਆ ਜਿਨ ਜਿਓ ਉਪਾਏ ਜਗਤ ਦਿਖਾਇਆ ਸਾਰਾ ਜੀ ਪੈਦਾ ਜਿਓ ਉਪਾਏ ਜਗਤ ਦਿਖਾਇਆ ਜਗਤ ਦੇਖਿਆ ਕੋ ਮਨ ਪੈਦਾ ਹੋਇਆ ਮੇਰੇ ਪੈਦਾ ਮੈਂ ਕੌਣ ਨੇ ਮਨ ਤਾਂ ਜਗਤ ਦੇਖਿਆ ਜੇ ਮਨ ਪੈਦਾ ਹੋਇਆ ਸਰੀਰ ਮਿਲਿਆ ਅੱਖਾਂ ਹੋਈਆਂ ਨਹੀਂ ਅੱਲਾ ਬੋੜਾ ਹੈ ਅੱਲਾ ਬੋੜਾ ਨਹੀਂ ਹੈ ਕਾਲੇ ਸੂਤ ਕਾ ਜਾਂ ਸੂਤ ਇਹਦਾ ਸੂਤ ਖੁੱਲ ਜਾਵੇ ਫਿਰ ਇਹ ਫਿਰ ਹੋਰ ਤਰੀਕੇ ਨਾਲ ਫਿਰ ਇਹ ਨਾਲ ਅੱਖਾਂ ਦੀ ਲੋੜ ਨਹੀਂ ਆ ਫਿਰ ਇਹ ਅੱਖਾਂ ਦੀ ਲੋੜ ਨਹੀਂ ਦੇਖਣ ਦੀ ਜੀ ਗੁਰਪ੍ਰਸਾਦੀ 부ਝਿਆ ਤਾਂ ਚਲਤ ਹੋਆ ਚਲਤ ਨਜ਼ਰੀ ਆਇਆ ਗੁਰਪ੍ਰਸਾਦੀ 부ਝਿਆ ਜੇ ਗੁਰਪ੍ਰਸਾਦੀ 부ਝਿਆ ਨਾ ਫਿਰ ਚਲਤ ਹੋਇਆ ਫਿਰ ਚਲੇ ਪਤ ਸੇ ਤਾਂ ਐ ਸਮਝ ਲਓ ਕਰਾਬਾਦ ਹੋ ਗਈ ਚਲਤ ਕਰਾਬਾਦ ਤੂੰ ਕਰ ਬਕਰਾਬਾਦ ਹੋ ਗਈ ਜੇ 부ਝਿਆ ਜੋ ਸੰਸਾਰ ਹੈ ਉਸ ਸੰਸਾਰ ਨਹੀਂ ਰਿਹਾ ਸੰਸਾਰ ਸੁਪਨਾ ਬਣ ਗਿਆ ਜਬੁੱਝਿਆ ਤਾਂ ਸੁਪਨਾ ਬਣ ਗਿਆ ਜੇ ਜਾਗਦਾ ਹੈ ਸੁਪਨਾ ਫਿਰ ਕੀ ਹੋ ਜਾਂਦਾ ਜਿਹੜਾ ਸੱਚ ਹੁੰਦਾ ਸਾਰੇ ਝੂਠ ਇਹ ਰਾਗਾ ਚਲਤ ਬਣ ਕੇ ਤਾਂ ਇੱਕ ਚਲਤਰ ਕੀਤਾ ਹੋਇਆ ਹੈ ਪਰਮੇਸ਼ਰ ਦਾ ਖੇਡ ਹੈ ਫਸਾਉਣ ਵਾਲੀ ਇਹ ਤੇ ਜੀ ਲੱਗ ਜਾਂਦਾ ਜਿਹੜਾ ਦੇਖਦਾ ਇਹਨੂੰ ਇਹ ਤਾਂ ਤਮਾਸ਼ਾ ਹੁੰਦਾ ਸੀ ਬਾਜ਼ਾਰ 'ਚ ਕਰੋਂ ਆਇਆ ਸੀ ਸੌਦਾ ਲੈਣ ਤਮਾਸ਼ਾ ਦੇਖਣ ਆ ਗਿਆ ਘਰ ਭੁੱਲ ਗਿਆ ਜਿਹੜਾ ਕੁਝ ਕਰਨ ਆਇਆ ਤੇ ਲੈਣ ਆਇਆ ਤੇ ਉਹ ਭੁੱਲ ਗਿਆ ਚਲਤ ਦੇਖਣ ਲੱਗ ਗਿਆ ਤਮਸਾ ਚਲਤ ਤੇ ਚਰਿੱਤਰ ਜਿਹੜੇ ਨੇ ਤੇਰੀ ਅਜ ਚਰਿੱਤਰ ਉਸ ਨੂੰ ਵੀ ਚਲਤ ਕਹਿੰਦੇ ਨੇ ਐ ਐਸਾ ਚਰਿੱਤਰ ਹੈ ਚਰਿੱਤਰ ਖੇਲੇ ਆ ਹੋਇਆ ਪਰਮੇਸ਼ਰ ਤਾਂ ਇੱਥੇ ਆ ਕੇ ਭੁੱਲ ਜਾਂਦੇ ਉਦੋਂ ਆਉਂਦਾ ਵੀ ਮੈਂ ਨਹੀਂ ਭੁੱਲਣਾ ਦੁਨੀਆ ਭੁੱਲੀ ਹੋਈ ਹੈ ਪਰ ਜਦ ਆਪ ਉਹ ਆਪੇ ਭੁੱਲ ਜਾਂਦੇ ਇਹ ਚਲਤ ਆ ਚਲੋ ਤੋ ਚਲੋ ਤ ਨਜ਼ਰੀਆ ਇਹ ਚਲ ਤਰਾ ਪਰਮੇਸ਼ਰ ਦਾ ਕੀਤਾ ਹੋਇਆ ਇਹ ਠਗौरी ਐ ਹਰ ਠੱਗ ਜੱਗ ਕੋ ਠਗौरी ਲਾਈ ਠੱਗੀ ਕਰਤ ਰਦਾ ਹੋਰ ਕੀ ਜੋ ਹੈਗਾ ਉਹ ਹੈ ਨਹੀਂ ਜੋ ਦੀਦਾ ਉਹ ਹੈ ਨਹੀਂ ਜੋ ਦੀਦਾ ਉਹ ਹੋ ਰਹੀ ਉਹ ਦੀਦਾ ਵਸੇ ਹੀ ਰਗੀ ਉਹ ਕੀ ਕਰਦਾ ਤ ਤਮਸਾ ਵਾਲਾ ਕੀ ਕਰਦਾ ਬਾਜੀਗਰ ਜਿਹੜੇ ਨੇ ਉਹ ਜਾਦੂਗਰ ਕੀ ਕਰਦਲਦੇ ਇਹ ਤਾਂ ਤਮਾਸ਼ਾ ਬਾਜੀਗਰ ਡੰਕ ਪੁਜਾਈ ਖਲਕ ਸਭ ਖਲਕ ਤਮਾਸ਼ਾ ਤਮਾਸ਼ਾ ਕੋਲਾ ਬਣਾਇਆ ਬਾਜੀਗਰ ਸੰਗ ਸਕੇਲਾ ਆਪਣੇ ਕੋਲੋਂ ਬੇ ਇਕੱਲਾ ਇਹ ਤਾਂ ਚਲੇ ਤਰੇ ਬੜੇ ਬੜੇ ਉਲਝਾ ਕੇ ਰੱਖਦੇ ਨੇ ਵਿੱਚ ਇਹ ਨੂੰ ਸੱਚ ਮੰਨ ਨਹੀਂ ਬੈਠਾ ਜਿਹੜੇ ਨੂੰ ਸੱਚ ਬੰਦੇ ਨੇ ਉਹ ਦਿਖਾਸ ਦੇ ਆ ਵੀਰੇ ਜੋ ਸੱਚੇ ਨਹੀਂ ਦੱਸ ਗਾ ਤਾਂ ਬਿਥਿਆਸ ਹੋ ਗੁਰਬਾਣੀ ਨਹੀਂ ਬੰਦੀ ਇਹ ਨੂੰ ਸੱਚ ਦੁਨੀਆ ਨੂੰ ਜਾਗ ਰਹਿ ਚਣਾ ਸਭ ਝੂਠ ਹੈ ਤੇ ਝੂਠੇ ਦਾ ਝੂਠ ਹੁੰਦਾ ਝੂਠ ਦਾ ਇਤਿਹਾਸ ਨਹੀਂ ਹੁੰਦਾ ਬਿਥਿਆਸ ਹੁੰਦਾ ਝੂਠ ਦਾ ਝੂਠ ਦਾ ਇਤਿਹਾਸ ਵੀ ਬਿਥਿਆਸ ਹੁੰਦਾ ਇਸ ਕਰਕੇ ਗੁਰਬਾਣੀ ਦਾ ਇਤਿਹਾਸ ਬੰਦੀ ਹੋਈ ਨਹੀਂ ਇਤਿਹਾਸ ਬੰਦੀ ਹੈ ਇਤਿਹਾਸ ਕੀ ਹੈ ਆਇਆ ਦੂਰੋਂ ਚੱਲ ਕੇ ਇਹ ਤਾਂ ਇਹ ਤਾਂ ਆਜ਼ਾਦ ਮਨ ਦਾ ਮੈਂ ਤਾਂ ਕੀ ਦੱਸਣਾ ਆ ਜੀ ਉਹ ਮੈਂ ਆਸਾ ਰੱਖੀ ਚਿੱਤ ਮੇਰਾ ਸਭੋ ਦੁੱਖ ਗਵਾਏ ਜੀ ਉਹ ਇਹ ਐ ਤਾਂ ਗੁਰਬਾਣੀ ਦੇ ਦਾਦਾ ਆਤਮਾ ਦਾ ਵਿਤਵਾਨ ਦਾ ਦਾਦਾ ਸਰੀਰ ਦਾ ਉਹ ਵੀ ਇੱਕ ਜਨਮ ਦਾ ਉਹ ਵੀ ਦੋ ਹਜ਼ਾਰਾ ਕਿਲੋ ਮੀਟਰ ਰੱਸੀ ਚੋ ਚਾਰ ਉਗਲਦਾ ਇਹ ਤਾਂ ਸਨੂ ਇਕ ਲਾਜਾ ਹਜ਼ਾਰਾਂ ਕਿਲੋਮੀਟਰ ਲੰਬੀ ਚਾਰ ਉਂਗਲ ਦਾ ਥਾਂ ਸੋ ਦੇ ਛੱਲਜਾ ਬਾਕੀ ਜਿਹੜੀ ਇੰਨੇ ਘਣ ਭਾਵੇਂ ਨੇ ਉਹਦਾ ਥਾਂ ਸੋੜਨ ਤੂੰ ਉਹਦਾ ਥਾਂ ਕਿੱਥੋਂ ਆਇਆ ਚੱਲ ਕੇ ਕਿੰਨੇ ਜਾਨ ਨੂੰ ਪੋਗ ਕੇ ਪਸ਼ੂ ਪੰਛੀ ਬਿਰਖ ਅਸਾਵਰ ਬਾਵਿਤ ਜੋਨ ਭਰੂਤ ਭਾਰੀ ਇਹ ਇਤਿਹਾਸ ਹੈ ਦਾ ਦੱਸੋ ਫਿਰ ਲਿਖੋ ਕਿਹੜਾ ਲਿਖੋ ਪਸ਼ੂ ਪੰਛੀ ਬਿਰਖ ਅਸਾਵਰ ਬਾਵਿਤ ਜੋਨ ਭਰੂਤ ਭਾਰੀ ਲਿਓ ਲਿਖੋ ਕੌਣ ਲਿਖੂਗਾ ਇਹਦਾ ਜੀ ਵਿਦਵਾਨ ਚੁੱਪ ਕਰ ਮਣੀ ਹੋਣੀ ਪੜਣਾ ਤੇ ਚੁੱਪ ਕਰਾ ਦਿੱਤੇ ਤੇ ਜ਼ਬਾਨ ਅੰਦਰ ਵੜਦੀ ਸੀ ਵਕਤਾਂ ਨੇ ਇਹਨਾਂ ਦੇ ਬੱਲੇ ਗਿਆ ਨਾਲ ਅੰਨਾ ਯਰ ਬੋਲੇ ਨੇ ਬਾਇਆ داری ਆ ਤਰਨਾ ਬੋਲ ਸ਼ਬਦ ਨਾਲ ਸੁਣੀ ਬਹੁਤ ਰੋੜ ਰੋੜ ਕੇ ਝੋਲਾ ਜਿਆ ਬਾਣੀ ਸੁਣ ਲੈਦੇ ਸ਼ਬਦ ਰੋਲ ਕਚੋਲੇ ਕਿਉਂ ਕਰਦੇ ਰੋਲ ਕਚੋਲੇ ਤਾਂ ਪਹਿਲਾਂ ਗੁਰਬਾਣੀ ਸੁਣੀ ਹੋਈ ਨਹੀਂ ਹੈ ਨਾ ਇਹਨਾਂ ਨੂੰ ਕਹੀਆਂ ਹੁੰਦੀਆਂ ਨੇ ਸਾਰੀਆਂ ਇਹ ਗੱਲਾਂ ਮਾਇਆ ਤਾਰੀਆ ਤਨਾ ਬੋੜਾ ਸ਼ਬਦਾਂ ਨੂੰ ਸੁਣੀ ਆ ਤੇ ਰੋਲ ਕੇ ਚੋੜਾ ਇਹ ਸਾਰੇ ਯੂਨੀਵਰਸਿਟੀ ਵਾਲੇ ਐਸੇ ਤੇ ਬਾਰੇ ਹੋਏ ਨੇ ਇਸੇ ਬਾਰੇ ਚ ਨੇ ਇਹ ਜੋ ਮਰਜ਼ੀ ਕਰੀ ਜਾਣ ਇਹਨਾਂ ਤੇ ਜਿੰਦਾ ਨਾ ਖੁੱਲੇ ਨਾ ਵਾਸਤਾ ਇਹਨਾਂ ਕੋਲ ਅਗਲੇ ਨਹੀਂ ਆਇਓ ਲਾਇਓ ਰਾ ਪਏ ਹੋਏ ਨੇ ਇਹ ਭਾਇਆ ਨੇ ਰਾ ਪਏ ਹੋਏ ਇਹ ਭਾਇਆ ਦੇ ਮਾਇਆ ਦੇ ਪੁਜਾਰੀ ਨੇ माया خاطر ਕਬੂ ਕਰਦੇ ਨੇ ਤਰਗਾਲ ਇਦਾਂ ਨੇ ਕਬੂ ਕਰਦੇ ਇਹ ਪਰਮार्थ ਦਾ ਰਸਤਾ ਆਪਣੇ ਵਾਸਤੇ ਹੁੰਦਾ ਪਰਮार्थ ਦੇ ਰਸਤੇ ਜਿਹਨਾਂ ਨੇ ਆਪਣਾ ਜੀਵਨ ਦੇ ਦਿੱਤਾ ਨਾ ਉਹਨਾਂ ਨੂੰ ਕੁਝ ਮਿਲਦਾ ਜਿਹਨਾਂ ਨੇ ਮਾਇਆ خاطر ਮਾਇਆ خاطر ਖੋਜ ਕਰਦੇ ਨੇ ਉਹ ਤਾਂ ਤਨਫਾ ਵੀ ਲੈ ਕੇ ਮਾਇਆ ਮਿਲੂ ਕਿ ਉਹਨੂੰ ਮਿਲਦੇ ਜਾਂਦਾ ਨਾਲ ਨਾਲ ਲੈ ਕੇ ਖਾਈ ਜਾਂਦੇ ਹੋ ਇਦਾਂ ਹੋ ਗਈ ਮੜਾ ਉਹਨਾਂ ਨੂੰ ਔਰ ਜਿਹਨਾਂ ਨੇ ਖੋਜ ਤੇ ਲਾਏ ਨੇ ਉਹਨਾਂ ਨੂੰ ਵੀ ਲੋੜੀਆਂ ਦੀ ਇਹ ਵੀ ਗੱਲ ਹੈ ਉਹਨਾਂ ਨੂੰ ਵੀ ਹੋਰੇ ਲੋੜ ਹੈ ਨਾਟਾ ਯੂਨੀਵਰਸਿਟੀ ਕੇ ਜਿਹਨਾਂ ਨੇ ਬਣਾਇਆ ਉਹਨੂੰ ਲੋੜ ਹੈ ਦੀ ਪਰਮਾਰਸ਼ ਦੀ ਨਾ ਜਿਹੜੇ ਖੋਜ ਕਰਦੇ ਉਹਨੂੰ ਲੋੜ ਹੈ ਦੋਵਾਂ ਦੀ ਲੋੜ ਹੈ ਦੀ ਜਿੱਦਾਂ ਦੋਹਾਂ ਦੀ ਰੋਡ ਪਤਾ ਲੱਗ ਕੇ ਬੰਦ ਕਰ ਦੇਣੀ ਉੱਥੇ ਮੰਨ ਕਰਦਣਗੇ ਵਿਸ਼ਨੂ ਹਾਮੀ ਨਹੀਂ ਹੈ ਇਹਦਾ ਵਿਸ਼ਨੂ ਰਾਜਾ ਵਿਸ਼ਨੂ ਖਿਲਾਫ ਹੈ ਇੱਥੇ ਗੁਰਮਤਿ ਤੇ ਰਾਉਬ ਚੰਦਰ ਖਿਲਾਫ ਹੈ ਤੇ ਪਾਈ ਦਾ ਭਗਤ ਦਾ ਉਹਨੂੰ ਸਰਵਡਿਆ ਪੰਡਲ ਦਾ ਹੰਬੂ ਇਹ ਵਿਛੂ ਸ਼ਿਵਜੀ ਖਿਲਾਫ ਹੈ ਤੇ ਸ਼ਿਵੀ ਨੇ ਜਟਾ ਜਿਹੜੀ ਕੁੱਦਾ ਰੋਕੀ ਸੀ ਇਹ ਨੂੰ ਇਹ ਗੁਰਮਤ ਨੂੰ ਕੋਈ ਨਹੀਂ ਬਰਦਾਸ਼ਤ ਕਰਦਾ ਵੀ ਇਹ ਫੇਲੇ ਅਦਵਕਾਰੀ ਆਦਮੀ ਕੋਈ ਨਹੀਂ ਬਰਦਾਸ਼ਤ ਕਰਦਾ ਖੁਦ ਕਰ ਸਭ ਨੂੰ ਹੀ ਬਾਰੇ ਤੇ ਵੀ ਤਾਂ ਜਿਹੜੇ ਦੋ ਬੇਹਰੇ ਆ ਜਿਹੜੇ ਅਖੌਤੀ ਭਗਤ ਨੇ ਦੂਜਾ ਬਤਲਦੇ ਗੁਰਵੱਤ ਤੇ ਬਿਨਾ ਜਿਹੜੇ ਭਗਤ ਨੇ ਨਾ ਆਪਣੇ ਆਪ ਨੂੰ ਕਹਉਂਦੇ ਸਭ ਹੰਕਾਰ ਜਿਹਨੂੰ ਬੇਹਰੇ ਜੋਗੀ ਸਭ ਕਰੀ ਜੋਗੀਆਂ ਨੇ ਲੈਲੀ ਗੁਰਮਤ ਕੋ ਨਾਂ ਕਰਤੇ ਸਭ ਜਲੀ ਪਰ ਲਈ ਰਿਹਾ ਇਤਿਹਾਸ ਹੈ ਕਿ ਬਰੋਚ ਖੜਾ ਹੈ ਸ਼ਿਵਜੀ ਬਰੋਚ ਖੜਾ ਹੈ ਨੇ ਜਿੱਦਣ ਗੁਰਵੱਤ ਲੈ ਲਈ ਸ਼ਿਵਜੀ ਜੀ ਰੋ ਯੇਨਾ ਕਰੋ ਮਤਰਾ ਲਈ ਸ਼ਿਪਜੀ 0 ਬੱਦਿਸ਼ਨੂ 0 ਬ੍ਰਹਮਾ ਦਾ ਆਪਣੇ ਆਪੇ 0 ਕਹਣਾ ਆਪਣੇ ਆਪ ਨੂੰ ਪ੍ਰਮਾਤ ਹੈ ਕੁਝ ਪ੍ਰਮਾਤ ਕਹਣਾ ਮੈਂ ਅਸਲੀ ਪ੍ਰਮਾਤ ਹੈ ਇਹ ਕਹਣਾ ਮੈਂ ਨਹੀਂ ਕੁਛ ਹੋ ਨਹੀਂ ਕੁਝ ਆਇਲੋ ਬੋਲੋ ਉਹ ਤਾਂ ਬੇ 0 ਬਣਾ ਬੈਠਾ ਪ੍ਰਮਾਤ ਦੋਏ 0 ਨੇ ਤੇ 0 ਤਾਂ ਆਪਣੇ ਆਪ ਨੂੰ ਭੁੱਲਦੇ ਨਹੀਂ ਉਹ ਨਹੀਂ ਬੰਦੇ ਆਪਣੇ ਆਪ ਨੂੰ 0 ਕਰ ਹੀ ਨਹੀਂ ਆਪਣੇ ਆਪ ਨੂੰ 0 ਬੋਲਦਾ ਜਿਨੋ ਹੋਇ ਤਬ ਨਗਲ ਵੰਡੀ ਰੀ ਹਾਂਜੀ ਗੁਰਪ੍ਰਸਾਦੀ ਬੁੱਝਿਆ ਤਾਂ ਚੱਲਦ ਹੋਆ ਚੱਲਤ ਨਾ ਨਾ ਗੁਰਪ੍ਰਸਾਦੀ ਬੁੱਝਿਆ ਗਿਆਨ ਦੀ ਕਿਰਪਾ ਨਾਲ ਬੁੱਝਣਾ ਜਿੰਨਾ ਜਲ ਕੁਰਬਾਨੀ ਦਾ ਗਿਆਨ ਨਹੀਂ ਆਉਂਦਾ ਸਮਝ ਜਾਏ ਬੁੱਝਿਆ ਨਹੀਂ ਜਾਣਾ ਰਾਮਾ ਸਾਰਾ ਇਹ ਗੱਲ ਸਮਝਣ ਵਾਲੀ ਨਹੀਂ ਬੁੱਝਣ ਵਾਲੀ ਹੈ ਸਮਝੀਦਾ ਆਪਣੀ ਬੁੱਧੀ ਨਾਲ ਸਾਡੀ ਬੁੱਧੀ ਚ ਜੋ ਗੱਲ ਸਾਡੀ ਬੁੱਧੀ ਦੇ ਅੰਦਰ ਆਉਂਦਾ ਉਹ ਸਭ ਸਮਝ ਸਕਦੇ ਇਹ ਉਤਲੀ ਗੱਲ ਹੈ ਬੁੱਝਣ ਵਾਲੀ ਹੈ ਗੁਜਰ ਵਾਲੀ ਦਾ ਫਿਰ ਕਿਤੋਂ ਹੋਰ ਬੁੱਧੀ ਲਾਈਟ ਆਇਆ ਬੈਨ ਕੋਈ ਪਾਵਰ ਉਹਦੀ ਕਿਰਪਾ ਹੈ ਬੁੱਝਣ ਵਾਲੀ ਗੱਲ ਕਿਰਪਾ ਨਾਲ ਬੁੱਝੀ ਜਾਊਗੀ ਸਮਝਣ ਵਾਲੀ ਗੱਲ ਸਾਡੀ ਬੁੱਧੀ ਨਾਲ ਸਮਝੀ ਜਾ ਸਕਦੀ ਹੈ ਸਮਝਾਉਣ ਵਾਲਾ ਹੋਵੇ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਉਹ ਸਮਝੀ ਜਾ ਸਕਦੀ ਹੈ ਇਹ ਸਮਝਣ ਤੇ ਪਰੇ ਗੱਲ ਹੈ ਬੁੱਝਣ ਵਾਲੀ ਹੈ ਬਾਰ ਬਾਰ ਤਾਂ ਕਿ ਲਿਖਿਆ ਹੈ ਬੁੱਝਣ ਵਾਲੀ ਗੱਲ ਹੈ ਸਮਝਾਈ ਕਹੇ ਨਾਨਕ ਸ੍ਰਿਸ਼ਟੀ ਦਾ ਮੂਲ ਰਚਿਆ ਜੋਤ ਰਾਖੀ ਤਾਦੂ ਜਗਮਾਇਆ ਕਹੇ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ ਜੋਤ ਰਾਖੀ ਤਾਦੂ ਜਗਮਾਇਆ ਉਹਨੇ ਕਹਿੰਦਾ ਸ੍ਰਿਸ਼ਟ ਕਾ ਮੂਲ ਰਚਿਆ ਸ੍ਰਿਸ਼ਟ ਦਾ ਮੂਲ ਕੀ ਹੈ ਇਹ ਜੀਵ ਸ੍ਰਿਸ਼ਟ ਕਾ ਮੂਲ ਜੇ ਆਤਮਾ ਨੂੰ ਅਵੇ ਸ੍ਰਿਸ਼ਟ ਦੇ ਕੀ ਕਰਾਉਣਾ ਹਾਤਵਾਂ ਦੇ ਉਦਾਰ ਵਾਸਤੇ ਸ੍ਰਿਸ਼ਟ ਦੇ ਜੀ ਇਹਦਾ ਗੱਲ ਇਹ ਨਾ ਕਰਨਾ ਹੁੰਦਾ ਤਾਂ ਕਿਸੇ ਟੀ ਦੀ ਵੀ ਲੋੜ ਨਹੀਂ ਸੀ ਸ੍ਰਿਸ਼ਟੇ ਕੀ ਕਰਉਣਾ ਸੀ ਸ੍ਰਿਸ਼ਟ ਕਾ ਮੂਲ ਕਾਰਣ ਹੈ ਕਾਰਣ ਕਾਰਣ ਉਪਰਵ ਇਹ ਕ ਇਹ ਹੀ ਕਾਪੇ ਇਹ ਹੀ ਕਾਰਣ ਹੈ ਸ੍ਰਿਸ਼ਟ ਦਾ ਪੈਦਾ ਕਰਨ ਦਾ ਇਹ ਨਾ ਕਾਰਣ ਮੰਦਾ ਤੂੰ ਬੱਚਾ ਪੈਦਾ ਹੁੰਦਾ ਪਰ ਦੇ ਵਿੱਚ ਉਹਦੀਆਂ ਲੋੜਾਂ ਜਦੈ ਪੈਦਾ ਹੋ ਜਾਂਦੀ ਓਏ ਉਹਦੇ ਬਾਅਦ ਤੇ ਛੋਟੇ ਕੱਪੜੇ ਵੀ ਬਣਾਉਣੇ ਪੈਣਦੇ ਸਭ ਚੀਜ਼ ਉਹਦੇ ਵਾਸਤੇ ਛੋਟੇ ਕੱਲੀ ਪੈਦੀ ਜਿਹੜਾ بڑا ਹੁੰਦਾ ਏ ਹੋਵੇ ਹੀ ਨਾ ਇਹੁਰਵਾਨ ਕੀ ਕਰੀ ਵਕਤ ਕੀ ਕਰੇ ਜੇ ਅਸੀਂ ਪਾਪ ਨਾ ਕਰਜੋ ਆਪਣਾ ਪਾਪ ਕਰਨ ਦਾ ਅਹਿਲ ਦਾ ਪਤਿਤ ਪਾਵਨ ਨਾਮ ਤੇਰਾ ਕੈਸੇ ਹਮ ਤਾਂ ਜੇ ਅਸੀਂ ਪਾਪ ਇਹ ਨਾ ਕਰਦੇ ਕਿਵੇਂ ਪਤਾ ਲੱਗਦਾ ਤੇਰਾ ਨਾਮ ਬਦਲ ਪਾਵਨ ਇਹ ਕੋਈ ਚੀਜ਼ ਮੈੜਾ ਕਪੜਾ ਹੋਵੇ ਹੀ ਨਾ ਕਿਵੇਂ ਪਤਾ ਲੱਗੇ ਸਾਬਣ ਚਾ ਗੁੜ ਸਿਸਤ ਕਾ ਮੂਰ ਰਖਿਆ ਬਨ ਮੈੜਾ ਹੋਇਆ ਤਾਂ ਸਿਸਤੀ ਰਚੜੀ ਪਈ ਇਹਦੇ ਧੋਣ ਵਾਸਤੇ ਤਾਂ ਜਰੂਰਤ ਪਈ ਨਾਬਦੀ ਨਾਬ ਨਾਲ ਬੰਤੋਤਾ ਗਿਆ ਬੁੱਧਪਲੀਤੀ ਕਪੜਾ ਹੋਏ ਦੇ ਸਾਬੂਨ ਲਈ ਆਉ ਤੋਏ ਭਰੀਆ ਬਤ ਪਾਪਾ ਕੇ ਸੰਗੂ ਪਤੋਪੇ ਨਾਵਾ ਕੇ ਰਖ ਬੂਲ ਕੌਣ ਕਾਰਨ ਹੋਇਆ ਮਨ ਕੌਣ ਹੋਇਆ ਨਾ ਇਹੀ ਕਾਰਨ ਲੈ ਜੀਵੇ ਸਿਸਕਾ ਬੂਲ ਰੱਖਿਆ ਤਾਂ ਜੋਤ ਰੱਖੀ ਤਾਂ ਜਗ ਹੋਇਆ ਯਾਰ ਸਰੀਰ ਅੰਦਰਲੇ ਦੀ ਗੱਲ ਹੈ ਬਾਹਰਲੇ ਦੀ ਗੱਲ ਨਹੀਂ ਹੈ ਸਰੀਰ ਬਾਹਰਲੇ ਦੀ ਗੱਲੇ ਨਹੀਂ ਗੱਲੇ ਬਾਹਰਲੇ ਸਰੀਰ ਨੂੰ ਸਰੀਰ ਹੈ ਨਹੀਂ ਬਨ ਰਹੀ ਬਾਡੀ ਕਿਤੇ ਨਹੀਂ ਸਰੀਰ ਕਾ ਰਹੀ ਇਹਨੂੰ ਬਾਟੀ ਘਰੇ ਹੀ ਹੈ ਬਾਟੀ ਦਾ ਪੁੱਤਰਾ ਕੈਸੇ ਨੱਚਦਾ ਇਹ ਤਾਂ ਮਾਟੀ ਮਾਟੀ ਹੋਈ ਹੈ ਕਹਿ ਰਹੀ ਇਹਨੂੰ ਸਰੀਰ ਕਾਹਿਆ ਕਹਦਾ ਅਸੀਆਂ ਨੂੰ ਸਰੀਰ ਬਣਾਇ ਬੈਠਿਆ ਸੀ ਕਿਹਾ ਪੰਡਤ ਦਾ ਜਾਂ ਪੰਡਤ ਨੇ ਬਾਟ ਪਾੜੀ ਇਹਨੂੰ ਸਰੀਰ ਕਹਿਤਾ ਅਦਲਾ ਸਰੀਰ ਨੂੰ ਆਹ ਕਹਿਤਾ ਬਹਰ ਸਾਰੇ ਅਰਥ ਬਹਰ ਬੁਖੀ ਕਰਤੇ ਇਹੀ ਬਾਟ ਪਾੜੀ ਹੋਈ ਹੈ ਇਹੀ ਵਿਦਵਾਨ ਬੋਲਦੇ ਨੇ ਇਹੀ ਡਿਕਸ਼ਨਰੀ ਚ ਲਿਖਿਆ ਹੋਇਆ ਹੈ ਇਸੇ ਸਰੀਰ ਮਿੱਟੀ ਦਾ ਇਜ਼ਹਾਰ ਹੈ ਤੁਹਾਡੇ ਕੋਲ ਇਹਦਾ ਤਾਂ ਮਿੱਟੀ ਦਾ ਹੈ ਤੁਹਾਡਾ ਇਹਨੂੰ ਸਰੀਰ ਮੰਨਦੀ ਕਰ ਹੈ ਇਹ ਤਾਂ ਆ ਸਰੀਰਾਂ ਦੇ ਹੁੰਦੇ ਨੇ ਸੁਭਾਅ ਸਰੀਰਾਂ ਦੇ ਹੁੰਦੇ ਨੇ ਜ਼ਾਲਮ ਸਰੀਰ ਕਰਕੇ ਨਹੀਂ ਐ ਬਾਹਰਲੇ ਕਰਕੇ ਨਹੀਂ ਜ਼ਾਲਮ ਆਤਮਾ ਜੋ ਰੰਗ ਦੇ ਜ਼ਾਲਮਾਂ ਦੀ ਆਤਮਾ ਕਰਕੇ ਜ਼ਾਲਮ ਹੈ ਸਰੀਰ ਕਰਕੇ ਜ਼ਾਲਮ ਆਦਮੀ ਚੰਦਾ ਅਰ ਮਾੜਾ ਆਤਮਾ ਕਰਕੇ ਅਰ ਮਾੜਾ ਚੰਗਾ ਹੋ ਜਾਂਦਾ ਚੰਗਾ ਮਾੜਾ ਹੋ ਜਾਂਦਾ ਤਬਦੀਲੀ ਕਾਹ ਜਾਂਦੀ ਹੈ ਆਤਮਾ ਚਉਦੀ ਹੈ ਤਬਦੀਲੀ ਉਹਦੇ ਮਨ ਚਉਦੀ ਹੈ ਉਸੇ ਦਾ ਇਤਹਾਸ ਸੁਣਨਾ ਚਾਹੀਦਾ ਫਿਰ ਇੱਥੇ ਆ ਕੇ ਕੁਰਬਾਨੀ ਆਤਮਾ ਦੇ ਲੈਵਲ ਤੇ ਗੱਲ ਕਰਦੀ ਹੈ ਆਤਮਾ ਦੇ ਲੈਵਲ ਦੀ ਗੱਲ ਹੈ ਇਸ ਸੰਸਾਰ ਸਰੀਰ ਦੇ ਲੈਵਲ ਤੇ ਜੁੜਿਆ ਹੋਇਆ ਹੈ ਵਿਦਵਾਨ ਸਰੀਰ ਤੇ ਖੜੇ ਨੇ ਵਿਦਵਾਨਾਂ ਕੋ ਅੱਖੇ ਨਹੀਂ ਆਉ ਉਦਿਓ ਹੈ ਨਹੀਂ ਉਹ ਬਿਜਾਰੇ ਬੰਦੇ ਇਹਨਾਂ ਦਾ ਉਹ ਬਿਜਾਰ ਬੰਦਾ ਹੈ ਇਹਦਾ